ਭਾਰਤੀ ਜਨਤਾ ਪਾਰਟੀ ਦੇ ਨੈਸ਼ਨਲ ਸੈਕਟਰੀ ਤੇ ਸੀਨੀਅਰ ਸਿੱਖ ਆਗੂ ਮਨਜਿੰਦਰ ਸਿੰਘ ਸਿਰਸਾ Dainik Savera ਨਾਲ ਜੁੜ ਚੁੱਕੇ ਨੇ। ਸਿਰਸਾ ਸਾਹਿਬ, ਤੁਹਾਡਾ Dainik Savera ਸਵਾਗਤ ਹੈ ਜੀ।
ਜੀ ਧੰਨਵਾਦ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸਰ, ਅੱਜ ਕੁਝ punjab ਤੋਂ ਜੁਆਇਨਿੰਗਸ ਹੋਈਆਂ ਨੇ ਜੀ, ਕੀ ਸਮਝ ਸਕਦੇ ਹਾਂ ਕਿ ਇਹ ਜੁਆਇਨਿੰਗਸ ਦਾ ਜਿਹੜਾ ਸਿਲਸਿਲਾ ਚੱਲ ਰਿਹਾ ਹੈ, ਹੁਣ delhi ਹੀ ਜੁਆਇਨਿੰਗਸ ਹੋਇਆ ਕਰਨਗੀਆਂ, ਜਿਸ ਤਰ੍ਹਾਂ ਅੱਗੇ ਆਪਾਂ punjab ਹੈੱਡਕੁਆਟਰ ਜਿਹੜਾ bjp ਦਾ ਚੰਡੀਗੜ੍ਹ ਹੈ ਉੱਥੇ ਸੀ, ਕਿ ਸਾਰਾ ਕੇਂਦਰ ਹੁਣ delhi ਹੋ ਗਿਆ ਜੀ?
ਨਹੀਂ, ਪੰਜਾਬ ਦੀ ਜੁਆਇਨਿੰਗ ਨਹੀਂ, punjab ਦੀ ਜੁਆਇਨਿੰਗ punjab ਹੀ ਹੁੰਦੀ ਆ।
ਜੀ।
ਅੱਜ ਕਿਉਂਕਿ ਜਾਖੜ ਸਾਹਿਬ ਵੀ delhi ਅੰਦਰ ਸੀਗੇ ਔਰ ਇਸ ਕਰਕੇ ਉਹ delhi 'ਚ ਜੁਆਇਨਿੰਗ ਕਰਨਾ ਚਾਹੁੰਦੇ ਸੀਗੇ, ਤਾਂ ਉਹਨਾਂ ਮੈਨੂੰ ਦੱਸਿਆ ਤੇ ਮੈਂ ਕਿਹਾ ਚਲੋ delhi ਦਫ਼ਤਰ 'ਚ ਕਰ ਦਿੰਦੇ ਹਾਂ, ਇਸ ਕਰਕੇ ਕੀਤੀ ਗਈ, ਵਰਨਾ ਤਾਂ punjab ਦੀ ਜੁਆਇਨਿੰਗ punjab 'ਚ ਹੀ ਹੋਊਗੀ। ਬਾਈ ਚਾਂਸ ਕਿ ਅੱਜ ਉਹ delhi ਸੀਗੇ ਤੇ ਜੁਆਇਨਿੰਗ delhi, ਉਹਨਾਂ ਨੇ ਅੱਜ ਹੀ ਜੁਆਇਨਿੰਗ ਹੋਣੀ ਸੀ delhi 'ਚ, ਇਸ ਕਰਕੇ ਫਿਰ ਉਹਨਾਂ ਦੀ ਪਾਰਟੀ ਆਫਿਸ delhi 'ਚ ਕਰਾਈ ਗਈ, ਵਰਨਾ punjab ਦੀ ਜੁਆਇਨਿੰਗ ਤੇ ਜ਼ਿਆਦਾਤਰ ਕੋਸ਼ਿਸ਼ ਹੁੰਦੀ punjab 'ਚ ਹੀ ਹੋਵੇ।
ਜੀ ਜੀ, ਪਰ ਦਰਜਾ ਬਦਰਜਾ ਨੇਤਾ ਜਿਹੜੇ ਭਾਰਤੀ ਜਨਤਾ ਪਾਰਟੀ 'ਚ ਆ ਰਹੇ ਨੇ, ਕੋਈ ਸੰਕੇਤ ਅਸਰ ਦੇ ਸਕਦੇ ਹੋ? ਕਿਉਂਕਿ punjab 'ਚ ਬੜੀ ਬੇਸਬਰੀ ਨਾਲ ਲੋਕਾਂ 'ਚ ਇਹ ਖਬਰ ਦਾ ਇੰਤਜ਼ਾਰ ਕੀਤਾ ਜਾ ਰਿਹਾ, ਜੋ ਰਿਊਮਰ ਫੈਲਿਆ ਹੋਇਆ ਹੈ ਕਿ ਸੱਤਾਧਾਰੀ ਧਿਰ punjab ਦੇ ਕਾਫੀ ਸਿਟਿੰਗ ਐਮਐਲਏ ਜਿਹੜੇ ਨੇ ਕੰਟੈਕਟ 'ਚ ਨੇ bjp ਦੀ।
ਨਹੀਂ ਦੇਖੋ, ਇਹ ਸਾਰੀਆਂ ਗੱਲਾਂ ਚੱਲਦੀਆਂ ਰਹਿੰਦੀਆਂ ਨੇ, ਇਸ ਤਰ੍ਹਾਂ ਦੀ ਅਫਵਾਹਾਂ ਹੁੰਦੀਆਂ। ਦੇਖੋ ਪਹਿਲੀ ਗੱਲ ਆ, ਮੈਂ ਬੜੇ ਤੁਹਾਨੂੰ ਇਹ ਜ਼ਰੂਰ ਗੱਲ ਕਹਿਣਾ ਚਾਹੁੰਦਾ ਵਿਸ਼ਵਾਸ ਨਾਲ, ਇੱਥੇ ਚੁਣੀ ਹੋਈ ਸਰਕਾਰ ਆ, ਸਰਕਾਰ ਜਿਹੜੀ ਆ ਉਹ ਆਮ ਆਦਮੀ ਪਾਰਟੀ ਦੀ ਆ। ਕੋਈ 4 MLA ਹੋਰ ਵੀ ਨਾਰਾਜ਼ ਹੋ ਸਕਦੇ ਨੇ, 6 ਹੋਰ ਵੀ ਹੋ ਸਕਦੇ ਨੇ, ਲੇਕਿਨ ਇਹਦੇ ਨਾਲ ਸਰਕਾਰ ਦੇ 92 MLA ਦੀ ਸਰਕਾਰ ਨੂੰ ਕੋਈ ਫਰਕ ਨਹੀਂ ਪੈਣ ਲੱਗਾ, ਪਹਿਲੀ ਗੱਲ।
ਜੀ।
ਲੇਕਿਨ ਇੱਕ ਗੱਲ ਜ਼ਰੂਰ ਆ ਕਿ ਤੁਹਾਨੂੰ ਇਹ ਜ਼ਰੂਰ ਨੋਟਿਸ ਲੈਣ ਦੀ ਲੋੜ ਆ ਕਿ punjab ਦੇ ਜਾਂ ਦੇਸ਼ ਦੇ ਇਤਿਹਾਸ ਦੇ ਅੰਦਰ 75 ਸਾਲ 'ਚ ਨਹੀਂ ਕਦੀ ਹੋਇਆ ਹੋਊਗਾ ਕਿ 2 ਸਾਲ ਦੀ ਐਡੀ ਮੈਜੋਰਟੀ ਨਾਲ, ਜਿਹਨੂੰ ਕਹਿੰਦੇ ਬਰੂਟਲ ਮੈਜੋਰਟੀ ਦੇ ਨਾਲ ਸਰਕਾਰ ਬਣੀ ਹੋਵੇ, 92 MLA ਨਾਲ ਬਣੀ ਹੋਵੇ, ਉਹਦੇ ਸਿਟਿੰਗ ਹੈ ਮੈਂਬਰ ਪਾਰਲੀਮੈਂਟ, ਉਹਦੇ ਸਿਟਿੰਗ ਮੈਂਬਰ ਪਾਰਲੀਮੈਂਟ ਜਿਹਨੂੰ ਟਿਕਟ ਮਿਲ ਚੁੱਕੀ ਹੋਵੇ ਅਗਲੀ ਵਾਰ ਇਲੈਕਸ਼ਨ ਦੀ, ਉਹ ਛੱਡ ਕੇ ਚਲੀ ਜਾਵੇ, ਉਹਦਾ ਸਿਟਿੰਗ MLA ਨੂੰ ਛੱਡ ਕੇ ਚਲੇ ਜਾਵੇ।
ਜੀ। ਜੀ
ਉਹਦਾ ਰੀਜ਼ਨ ਇਹ ਹੈ ਕਿ ਲੋਕ ਇਹ ਮੰਨਣ ਲੱਗ ਪਏ ਨੇ ਕਿ ਯਾਰ ਇਹ ਬਿਲਕੁਲ ਹੀ ਫਰਾਡ ਨੇ। ਮਤਲਬ ਮਾਫ ਕਰੋ, ਮੈਨੂੰ ਇਸ ਤਰ੍ਹਾਂ ਦਾ ਵਰਡ ਨਹੀਂ ਕਹਿਣਾ ਚਾਹੀਦਾ, ਲੇਕਿਨ ਇਹ ਰਿਐਲਿਟੀ ਕਿ ਬਿਲਕੁਲ ਹੀ, ਮਤਲਬ ਕੋਈ ਇੱਕ ਤੇ ਗੱਲ ਹੁੰਦੀ ਆ ਕਿ ਚਲੋ ਯਾਰ ਵੈਸੇ ਚਲੋ ਦੇਖੋ ਪੋਲੀਟੀਕਲ ਲੋਕ ਕਈ ਵਾਰ ਚਾਰ ਗੱਲਾਂ ਫਾਲਤੂ ਕਹਿ ਵੀ ਦਿੰਦੇ ਨੇ, ਠੀਕ ਹੈ, ਲੇਕਿਨ ਉਹਨਾਂ ਦਾ ਮਕਸਦ ਇਹ ਹੁੰਦਾ ਕਿ ਜਿਹੜੀਆਂ 4 ਫਾਲਤੂ ਕਹੀਆਂ ਨੇ ਉਹਦੇ ਚੋਂ ਬਾਕੀ ਜਿਹੜੀਆਂ 10 ਅਸਲੀ ਕਹੀਆਂ ਨੇ ਉਹ ਵੀ ਕਰਨੀਆਂ ਨੇ।
ਜੀ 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 ਜੀ।
ਇਹ ਵਾਹਦ ਪਾਰਟੀ ਆ। ਦੇਖੋ ਮੈਂ ਤੁਹਾਨੂੰ ਨੀਲ ਜੀ ਅਗਰ ਮੈਂ ਐਗਜ਼ਾਮਪਲ ਦੇ ਕੇ ਦੱਸਾਂ, ਤੁਸੀਂ ਅਕਸਰ ਦੇਖਿਆ ਹੋਊਗਾ ਲੋਕਾਂ ਦੀਆਂ ਦੁਕਾਨਾਂ 'ਚ ਨਕਲੀ ਮਾਲ ਪਿਆ ਹੁੰਦਾ, ਲੋਕ ਕਹਿੰਦੇ ਨੇ ਮਾਲ ਨਕਲੀ ਆ।
ਜੀ। ਜੀ।
ਮੈਨੂੰ ਲੱਗਦਾ ਕਿ ਕਦੀ ਸੁਣਿਆ ਨਹੀਂ ਹੋਊਗਾ ਕਿ ਦੁਕਾਨ ਨਕਲੀ ਆ।
ਜੀ।
ਆਮ ਆਦਮੀ ਪਾਰਟੀ ਦੀ ਦੁਕਾਨ ਨਕਲੀ ਆ, ਮਾਲ ਤੇ ਛੱਡ ਹੀ ਦਿਓ, ਮਾਲ ਤੇ ਹੋਣਾ ਹੀ ਕਿੱਥੇ ਉਹਦੇ ਅੰਦਰ ਇੰਨਾ ਨਕਲੀ। ਤੁਸੀਂ ਲੋਕਾਂ ਨੂੰ ਵਾਅਦਾ ਕਰਕੇ ਆਏ, ਕਰਜ਼ੇ ਮਾਫੀਆਂ, ਪੈਨਸ਼ਨਾਂ, ਇਹ ਜਹਾਜ਼, ਇਹ ਹੈਲੀਕਾਪਟਰ, ਇਹ ਵੱਡੀਆਂ ਵੱਡੀਆਂ ਕੋਠੀਆਂ, ਇਹ ਅਖਬਾਰਾਂ 'ਚ ਐਡਾਂ, ਇਹ ਸਾਰਾ ਪੈਸਾ punjab ਦਾ ਬੋਰਡਿੰਗਾਂ ਤੇ ਹੋਰਡਿੰਗਾਂ ਤੇ, ਜਿੰਨਾ ਕੁਝ ਤੁਸੀਂ ਕਹਿ ਕੇ ਆਏ ਸਾਰਾ ਕੁਝ ਉਹਦੇ ਉਲਟ ਕਰਦੇ ਪਏ ਜੀ। ਅੱਜ ਸਿਕਿਉਰਿਟੀ 500-500 ਬੰਦੇ ਦੀ ਸਿਕਿਉਰਿਟੀ ਚਾਹੀਦੀ, ਪੂਰੇ ਦੇ ਪੂਰੇ ਸ਼ਹਿਰ 'ਚ ਕਰਫਿਊ ਲਵਾ ਦਿੰਦੇ ਜੇ, 20 ਲੱਖ ਰੁਪਏ ਘੰਟੇ ਵਾਲੇ ਜਹਾਜ਼ ਸਵਾਰੀ ਕਰਦੇ ਜੇ, ਹੈਲੀਕਾਪਟਰ ਥੱਲੇ ਉਤਰਦੇ ਨਹੀਂ, ਬੰਗਲੇ ਤੁਹਾਨੂੰ ਵੱਡੇ ਚਾਹੀਦੇ ਆ, ਗੱਡੀਆਂ ਤੁਹਾਨੂੰ 2-2 ਕਰੋੜ ਦੀਆਂ ਲੈਂਡ ਕਰੂਜ਼ਰ ਚਾਹੀਦੀਆਂ ਨੇ। ਮਤਲਬ ਕੋਈ ਛੱਡਿਆ ਹੀ ਨਹੀਂ, punjab ਦਾ ਸਾਰਾ ਪੈਸਾ ਅਖਬਾਰਾਂ 'ਚ ਔਰ ਟੀਵੀਆਂ 'ਚ ਉਜਾੜ ਦਿੱਤਾ।
ਫਿਰ ਇਸ ਕਰਕੇ ਲੋਕ ਜਿਹੜੇ ਨੇ, ਲੋਕ ਕਹਿੰਦੇ ਹੁਣ ਪਿੰਡਾਂ 'ਚ ਵੱਟੇ ਮਾਰਦੇ। ਅੱਜ ਮੈਨੂੰ ਰਿੰਕੂ ਨੇ ਗੱਲ, ਮੈਂ ਰਿੰਕੂ ਨਾਲ ਪੁੱਛਿਆ, ਮੈਂ ਕਿਹਾ ਰਿੰਕੂ ਯਾਰ ਬਹੁਤ ਵੱਡਾ ਸਟੈਪ ਆ ਤੇਰਾ ਯਾਰ, ਬਹੁਤ ਵੱਡਾ ਸਟੈਪ ਆ, ਕਿਉਂਕਿ ਦੇਖੋ ਅਲਟੀਮੇਟਲੀ ਇਲੈਕਸ਼ਨ ਲੜ ਰਹੇ।
ਜੀ, ਸੁਸ਼ੀਲ ਰਿੰਕੂ ਜੀ,
ਕਹਿੰਦਾ ਭਾਜੀ ਕਰੀਏ ਕੀ, ਜਿਹੜੇ ਪਿੰਡ 'ਚ ਜਾਈਦਾ ਲੋਕ ਵੱਟੇ ਮਾਰਨ ਆਉਂਦੇ, ਲੋਕ ਗਾਲਾਂ ਕੱਢਦੇ ਨੇ, ਲੋਕ ਪਿੰਡਾਂ ਦੇ ਕਹਿੰਦਾ ਇਹ ਹਾਲਾਤ ਬਣੇ ਪਏ ਨੇ, ਕੋਈ ਬਹੁਤ ਵੱਡੀ ਗੱਲ ਨਹੀਂ ਹੈ ਕਿ ਕੈਂਡੀਡੇਟਾਂ ਨੂੰ ਕੁੱਟ ਪਵੇ ਪੰਜਾਬ 'ਚ।
ਜੀ।
ਇਹ ਅੱਜ ਉਹਦਾ ਬਿਆਨ ਸੀ। ਮੈਂ ਕਿਹਾ ਵੀ ਰੀਜ਼ਨ ਇੰਨਾ ਵੱਡਾ, ਮਤਲਬ ਦੇਖੋ ਕਹਿਣ ਦੀ ਗੱਲ ਹੈ, ਇਹ ਬਹੁਤ ਵੱਡਾ ਸਟੈਂਡ ਸੀਗਾ। ਔਰ ਇੱਕ ਸਿਟਿੰਗ MLA ਆ, ਉਹ ਕਹਿੰਦਾ ਯਾਰ ਮੈਂ ਦੁਬਾਰਾ ਇਲੈਕਸ਼ਨ ਲੜ ਲੂੰ ਪਰ ਇਹਨਾਂ ਨਾਲ ਨਹੀਂ। ਮੈਂ ਉਹਨੂੰ ਕਿਹਾ ਮੇਰੇ ਨਾਲ ਹੀ ਸੀ, ਕਹਿੰਦਾ ਭਾਜੀ ਤੁਸੀਂ ਦੇਖੋ ਕਿੰਨਾ ਫਰਾਡ ਹੋ ਸਕਦਾ ਏ।
ਅੰਗੁਰਾਲ ਨਾਲ।
ਹੁਣ ਸਾਨੂੰ ਕਹਿੰਦੇ ਆ ਇਹ ਜੀ ਤੁਸੀਂ ਵੀਡੀਓ, ਤੁਸੀਂ ਕਹੋ ਜੀ ਸਾਨੂੰ ਫੋਨ ਆ ਗਿਆ, ਸਾਨੂੰ ਕਿੱਥੋਂ ਬਸ ਫੋਨ ਨੰਬਰ ਦੀ ਲੋੜ ਨਹੀਂ, ਕਹੋ ਸਾਨੂੰ 25 ਕਰੋੜ ਆਫਰ ਹੋ ਗਿਆ, ਸਾਨੂੰ 10 ਕਰੋੜ ਆਫਰ ਹੋ ਗਿਆ। ਕਹਿੰਦਾ ਅਸੀਂ ਯਾਰ ਲੋਕ ਨੰਬਰ ਪੁੱਛਣਗੇ, ਅਸੀਂ ਇਲਾਕਿਆਂ ਜਾਣਾ ਹੈ, ਟੀਵੀ ਤੇ ਕੁਝ ਵੀ ਬੋਲ ਦਾਂਗੇ, ਪਬਲਿਕ 'ਚ ਬਾਅਦ 'ਚ ਜਾਵਾਂਗੇ, ਆਪਣੇ ਵਰਕਰਾਂ ਕੋਲ ਜਾਣੇ ਆ, ਕਿਸੇ ਨੂੰ ਤਾਂ ਕੁਝ ਦੱਸਣਾ ਪਊ ਨਹੀਂ, ਬਸ ਤੁਮ ਬੋਲ ਦੋ, ਬਸ ਤੁਮ ਕਹਿਣਾ ਬਸ ਨਹੀਂ ਯਾਰ ਨੰਬਰ ਨਹੀਂ ਬਤਾ ਸਕਦੇ। ਦੱਸੋ।
ਪਰ ਦੂਜੇ ਪਾਸੇ ਸੁਸ਼ੀਲ ਰਿੰਕੂ ਤੇ ਅੰਗੁਰਾਲ ਦੀ ਤੁਸੀਂ ਗੱਲ ਕੀਤੀ ਹੈ, ਵਿਰੋਧੀ ਧਿਰ ਕਹਿ ਲਓ ਜਾਂ ਤੁਹਾਡੀ ਵਿਰੋਧੀ ਧਿਰ ਜਾਂ delhi ਦੀ ਸੱਤਾ, punjab ਦੀ ਸੱਤਾਧਾਰੀ ਧਿਰ ਆਮ ਆਦਮੀ ਪਾਰਟੀ, ਇਹ ਕਹਿ ਰਹੇ ਨੇ ਕਿ ਬਾਂਹ ਮਰੋੜੀ ਜਾ ਰਹੀ ਹੈ, ਆਰਮ ਟਵਿਸਟਿੰਗ ਚੱਲ ਰਹੀ ਹੈ, ਜਿਹਦੀ ਬਾਂਹ ਮਰੋੜੀ ਜਾਂਦੀ ਹੈ ਉਹਨੂੰ ਪਾਰਟੀ 'ਚ ਲੈ ਜਾਂਦੇ ਨੇ।
ਚਲੋ ਮੈਂ ਇੱਕ ਗੱਲ ਕਹਿਣਾ ਹੈ, ਮੈਂ ਉਹਨਾਂ ਦੀ ਗੱਲ ਤੇ ਵੀ ਸਹਿਮਤੀ ਮੰਨ ਲੈਂਦਾ, ਪਰ ਉਹ ਇਹ ਲਿਸਟ ਜਾਰੀ ਕਰ ਦੇਣ ਕਿ ਸਾਡੇ ਫਲਾਣੇ ਫਲਾਣੇ ਬੰਦਿਆਂ ਦੀ ਬਾਂਹ ਮਰੋੜੀ ਜਾ ਸਕਦੀ ਹੈ।
ਹੂੰ
ਦੇਖੋ ਬਾਂਹ ਮਰੋੜਨ ਦਾ ਕੋਈ ਤਰੀਕਾ ਤਾਂ ਹੁੰਦਾ, ਉਹਨੂੰ ਕੋਈ ਦੱਸਣ ਵੀ ਭਾਜੀ ਐਂ ਬਾਂਹ ਮਰੋੜਨੀ ਹੈ, ਇਸ ਬੰਦੇ ਦੀ ਐਂ ਮਰੋੜਨੀ ਹੈ, ਇਸ ਬੰਦੇ ਦੀ ਐਂ ਮਰੋੜਨੀ ਹੈ, ਇਸ ਬੰਦੇ ਦੀ ਐਂ ਮਰੋੜਨੀ ਹੈ, ਸਾਨੂੰ ਦੱਸ ਦੇਣ, ਘੱਟੋ ਘੱਟ ਗੱਲ ਤੇ ਕਲੀਅਰ ਹੋ ਜੂਗੀ। ਜਿਹੜਾ ਚਲੇ ਜਾਂਦਾ ਉਹ, ਜਿਹੜਾ ਨਹੀਂ ਜਾਂਦਾ ਕਹਿੰਦੇ ਜੀ ਇਹ ਸਭ ਤੋਂ ਇਮਾਨਦਾਰ ਸੀ, ਜਦੋਂ ਚਲੇ ਜਾਂਦਾ ਕਹਿੰਦੇ ਜੀ ਬੇਈਮਾਨ ਸੀ ਨੂੰ 25 ਕਰੋੜ ਮਿਲ ਗਿਆ। ਮੈਂ ਤੁਹਾਨੂੰ ਦੇਖੋ ਭਾਜੀ ਨੀਲ ਜੀ, ਆਪਾਂ ਵੈਸੇ ਟੀਵੀ ਤੇ ਲੰਬੀਆਂ ਗੱਲਾਂ ਨਹੀਂ, ਪਰ ਮੈਂ ਤੁਹਾਨੂੰ ਵੈਸੇ ਜ਼ਰੂਰ ਇਹ ਕਹਿਣਾ ਚਾਹੁੰਦਾ, ਤੁਸੀਂ ਥੋੜ੍ਹਾ ਤਵੱਜੋ ਦਿਓ ਜੇ।
ਜੀ ਜੀ
ਅਗਰ ਤੁਸੀਂ 2 ਸਾਲ ਪਹਿਲਾਂ ਜਾਓ, ਸਿੰਗਲਾ ਕਿੰਨੇ ਪੈਸੇ ਤੇ ਇਹਨਾਂ ਨੇ ਇਲਜ਼ਾਮ ਚਟਾਇਆ ਸੀ, ਕਿੰਨੇ ਪੈਸੇ ਤੇ, ਕਿੰਨੇ ਤੇ ਤੁਹਾਨੂੰ ਯਾਦ ਆ ਗਿਆ?
ਜੀ ਜੀ ਵਿਜੇ ਸਿੰਗਲਾ ਜੀ, ਆਪਣਾ ਮੰਤਰੀ
ਹਾਂ, ਕਿੰਨਾ ਪੈਸਾ ਦੱਸਿਆ ਸੀ ਉਹਨਾਂ ਨੇ?
ਜੀ, ਮੈਨੂੰ ਫਿਗਰ ਨਹੀਂ ਯਾਦ ਹੈਗੀ ਪਰ ਜੀ
ਮੈਂ ਤੁਹਾਨੂੰ ਯਾਦ ਦੱਸਦਾ, ਮੈਂ ਕਰਾਉਣਾ। 2 ਲੱਖ ਰੁਪਇਆ ਇਹਨਾਂ ਕਿਹਾ ਸੀ, 5 ਲੱਖ ਰੁਪਇਆ ਲੈਣ ਦਾ, 2 ਲੱਖ ਦੀ ਉਹਦੀ ਆਡੀਓ ਰਿਕਾਰਡਿੰਗ ਆ ਗਈ ਆ, 2 ਲੱਖ ਦੀ।
ਜੀ ਸਿਹਤ ਮੰਤਰੀ ਸੀ ਉਦੋਂ ਉਹ। ਜੀ
ਸਟੇਟ ਮਿਨਿਸਟਰ ਸੀਗਾ, ਹੈਲਥ ਮਿਨਿਸਟਰ।
ਜੀ ਜੀ
ਹੁਣ ਇਹ ਗੱਲ ਅਸੀਂ ਤਾਂ ਨਹੀਂ ਕਹੀ ਨਾ, ਇਹ ਤੁਸੀਂ ਵੀ ਨਹੀਂ ਕਹੀ, ਮੀਡੀਆ ਨੇ ਨਹੀਂ ਕਹੀ, ਇਹ ਤੇ ਕਿਹਨੇ ਕਹੀ ਆ? ਭਗਵੰਤ ਮਾਨ ਜੀ ਨੇ। ਅਸੀਂ ਇਹ ਮੰਨ ਲੈਂਦੇ ਹਾਂ ਗੱਲ ਸੱਚੀ ਸੀਗੀ, ਠੀਕ ਆ।
ਜੀ
ਜੇ 2 ਲੱਖ ਰੁਪਏ ਪਿੱਛੇ ਤੁਹਾਡੇ ਮੰਤਰੀ ਖੁਦ ਵਿਕਦੇ ਪਏ ਨੇ, ਉਹਨੂੰ 25 ਕਰੋੜ ਕਿਉਂ ਦੇ ਦੂਗਾ ਕੋਈ ਦੱਸ ਦਿਓ ਮੈਨੂੰ।
ਜੀ
ਇਹ ਮੇਰਾ ਤਾਂ ਸਵਾਲ ਨਹੀਂ ਨਾ, ਇਹ ਤੇ ਉਹਨਾਂ ਦਾ ਖੁਦ ਦਾ। ਅੱਛਾ, ਉਹ 2 ਲੱਖ ਦੀ ਆਡੀਓ ਵੀ ਅੱਜ ਤੱਕ ਨਹੀਂ ਮਿਲੀ, ਹੁਣ ਉਹ ਸਿੰਗਲਾ ਦੀ ਪਾਰਟੀ 'ਚ ਹੀ ਹੈਗਾ। ਸਿੱਧਾ ਵਰਤਿਆ ਤੁਸੀਂ ਦੇਖੋ, ਇੱਕ ਗਰੀਬ ਬੰਦੇ ਨੂੰ ਚੁੱਕ ਕੇ ਜੇਲ੍ਹ 'ਚ ਪਾਤਾ ਸਿਰਫ ਇਸ ਵਾਸਤੇ ਅਸੀਂ ਮੈਸੇਜ ਦੇਣਾ ਕਿ ਦੇਖੋ ਜੀ ਅਸੀਂ ਲੋਕਾਂ ਨੂੰ ਬੰਦ ਕਰਦੇ ਪਏ ਹਾਂ। ਉਹ ਵਿਚਾਰਾ ਗਰੀਬ ਕਹਿੰਦਾ ਮੈਂ ਲਏ ਕਿੱਥੋਂ ਪੈਸੇ, ਹੁਣ ਦਿਖਾ ਤੇ ਦਿਓ, ਇਹ ਦਿਖਾਉਣੇ ਨਹੀਂ ਅਸੀਂ ਤੈਨੂੰ ਕਿਸੇ ਨੂੰ। ਚਲੋ ਹੁਣ ਤੁਹਾਨੂੰ ਮੀਡੀਆ ਨੂੰ ਦਿਖਾ ਦੇਣਾ ਵੀਡੀਓ ਕਿੱਥੇ ਆ ਜਿਹੜੀ ਭਗਵੰਤ ਮਾਨ ਕੋਲ ਸੀਗੀ। ਫਿਰ ਜੋ ਇੰਨਾ ਕਰਪਟ ਸੀ ਤੁਸੀਂ ਮੰਤਰੀ ਹਟਾ ਦਿੱਤਾ, ਫਿਰ ਉਹਨੂੰ ਹੁਣ ਦੁਬਾਰਾ ਆਪਣੇ ਨਾਲ ਰੱਖਿਆ ਕਿਉਂ ਆ? ਸੋ ਕੁਛ ਵੀ ਨਹੀਂ, ਹਰ ਚੀਜ਼ ਝੂਠ, ਹਰ ਚੀਜ਼ ਝੂਠ, ਹਰ ਚੀਜ਼ ਠੱਗੀ। ਕਮਾਲ ਹੋ ਗਈ ਯਾਰ, ਕਿਸ ਤਰ੍ਹਾਂ ਤੁਸੀਂ ਸਟੈਂਡ ਕਰੋਗੇ ਇਸ ਤਰ੍ਹਾਂ ਪੰਜਾਬ 'ਚ?
ਜੀ। ਸਿਰਸਾ ਸਾਹਿਬ, ਆਖਰੀ ਸਵਾਲ ਲੈਣਾ ਕਿਉਂਕਿ ਤੁਹਾਨੂੰ ਸਵਾਲ ਪੁੱਛਣਾ ਬੜਾ ਢੁਕਦਾ ਇਹ। ਤੁਹਾਡਾ ਤੇ ਅਕਾਲੀ ਦਲ ਦਾ ਗੱਠਜੋੜ ਨਹੀਂ ਹੋਇਆ, ਤੁਸੀਂ ਪੁਰਾਣੇ ਅਕਾਲੀ ਦਲ 'ਚ ਸੀ। ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਜਿੱਥੇ ਵੀ ਹੁਣ ਚੋਣ ਰੈਲੀ ਜਾਂ ਚੋਣ ਯਾਤਰਾ ਕਰਦੇ ਨੇ, ਪੰਜਾਬ ਬਚਾਓ ਯਾਤਰਾ ਸ਼ੁਰੂ ਕੀਤੀ ਹੈ, ਉਹ congress ਨੂੰ ਭੰਡਦੇ ਨੇ 1984 ਦਾ ਨਾਂ ਲੈ ਕੇ, ਆਮ ਆਦਮੀ ਪਾਰਟੀ ਨੂੰ ਭੰਡਦੇ ਨੇ ਡਿਵੈਲਪਮੈਂਟ ਦੀ ਗੱਲ ਜਾਂ ਗਰੰਟੀਆਂ ਦੀ ਗੱਲ ਕਹਿ ਕੇ, ਜਦੋਂ ਉਹ ਭਾਰਤੀ ਜਨਤਾ ਪਾਰਟੀ ਤੇ ਆਉਂਦੇ ਨੇ ਕਹਿੰਦੇ ਨੇ ਕਿ ਇਹਨਾਂ ਨੇ ਸਾਡੇ ਗੁਰਧਾਮਾਂ ਦੇ ਉੱਤੇ ਕਬਜ਼ਾ ਕਰ ਲਿਆ। ਉਹਨਾਂ ਦਾ ਸਿੱਧਾ ਇਸ਼ਾਰਾ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਵੱਲ ਹੈ।
ਨਹੀਂ, ਚਲੋ ਮੈਂ ਉਹਨਾਂ ਦੀ ਇਸ ਗੱਲ ਦਾ ਵੀ ਜ਼ਰੂਰ ਤੁਹਾਨੂੰ ਜਵਾਬ ਦਿੰਦਾ ਹਾਂ। ਪਹਿਲੀ ਗੱਲ ਹੈ ਜਿਹੜਾ ਉਹ ਕਹਿੰਦੇ ਸਾਡੇ ਗੁਰੂ ਧਾਮਾਂ ਤੇ, ਮਤਲਬ ਸਾਡੇ ਇਹ ਬਾਦਲ ਸਾਹਿਬ ਦੇ ਗੁਰੂ ਧਾਮ ਨਹੀਂ ਆ ਸਿੱਖਾਂ ਦੇ।
ਜੀ। ਹੂੰ
ਜੇ ਗੱਲ ਜੇ ਸਿੱਖਾਂ ਦੇ ਤਾਂ ਸਿੱਖ ਹੀ ਪ੍ਰਧਾਨ ਨੇ।
ਜੀ।
ਜੇ ਉਹ ਸਿੱਖ ਅਕਾਲੀ ਦਲ ਸੀ, ਮੈਂ ਅਕਾਲੀ ਦਲ ਅੰਦਰ ਸੀਗਾ, ਮੈਂ delhi ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦਾ ਪ੍ਰਧਾਨ ਸੀ ਤੇ ਫਿਰ ਠੀਕ ਸੀਗਾ।
ਹੂੰ
ਹਰਮੀਤ ਸਿੰਘ ਕਾਲਕਾ ਸ਼੍ਰੋਮਣੀ ਅਕਾਲੀ ਦਲ ਤੋਂ ਪ੍ਰਧਾਨ ਬਣਿਆ ਸੀ, ਠੀਕ ਸੀ, ਉਹ ਛੱਡ ਕੇ ਚਲੇ ਗਿਆ ਤੇ ਉਹ ਹੁਣ ਕਬਜ਼ਾ ਹੋ ਗਿਆ।
ਹੂੰ
ਮਤਲਬ ਤੁਸੀਂ ਕੋਈ ਤੇ ਇੱਕ ਪੈਰਾਮੀਟਰ ਹੋਊਗਾ ਨਾ, ਕੋਈ ਤੇ ਇੱਕ ਪੈਰਾਮੀਟਰ ਹੋਣਾ ਚਾਹੀਦਾ ਗੱਲ ਦਾ। ਉਹੀ ਬੰਦਾ, ਉਹੀ ਪਾਰਟੀ, ਕੋਈ ਫਰਕ ਨਹੀਂ, ਉਹੀ ਮੈਂਬਰ, ਕਿਸੇ 'ਚ ਕੋਈ ਅੰਤਰ ਨਹੀਂ ਆਇਆ। ਜਦੋਂ ਤੱਕ ਅਕਾਲੀ ਦਲ ਬਾਦਲ ਨਾਲ ਸੀਗਾ ਉਦੋਂ ਤੱਕ ਉਹ ਪ੍ਰਧਾਨ ਸੀਗਾ, ਉਹ ਠੀਕ ਸੀਗਾ। ਹੁਣ ਤੁਸੀਂ ਦੂਜੇ ਪਾਸੇ ਆ ਜਾਓ, ਇਹੀ ਸਰਦਾਰ ਪਰਮਜੀਤ ਸਿੰਘ ਸਰਨਾ ਪ੍ਰਧਾਨ ਸੀ ਤੇ ਗੁਰਦੁਆਰਾ ਤੇ ਕਬਜ਼ੇ ਸੀਗੇ।
ਹੂੰ
ਅੱਜ ਉਹੀ ਪਰਮਜੀਤ ਸਿੰਘ ਸਰਨਾ ਅਕਾਲੀ ਦਲ ਬਾਦਲ ਨਾਲ ਆ ਕੇ ਹੁਣ ਕਹਿੰਦੇ ਇਹਨੂੰ ਪ੍ਰਧਾਨ ਬਣਾ ਦਿਓ, ਹੁਣ ਕਹਿੰਦੇ ਹੁਣ ਨਹੀਂ ਕਬਜ਼ਾ ਹੋਊਗਾ, ਹੁਣ ਕਬਜ਼ਾ ਨਹੀਂ ਹੋਊਗਾ, ਹੁਣ ਇਹ ਸੇਵਾ ਹੋਊਗੀ।
ਜੀ।
ਇਹ ਤੇ ਪਹਿਲੀ ਵਾਰ ਦੇਖ ਰਹੇ ਪਏ ਆ। ਜਦੋਂ ਤੁਸੀਂ ਇਹਨਾਂ ਨਾਲ ਜੇ ਫਿਰ ਸੇਵਾ ਹੈ, ਜਦੋਂ ਛੱਡ ਦੋ ਤੇ ਫਿਰ ਕਬਜ਼ਾ ਹੋ ਗਿਆ।
ਜੀ।
ਅੱਜ ਵੀ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ, ਸ਼ਾਇਦ ਤੁਹਾਡੀ ਜਾਣਕਾਰੀ 'ਚ ਹੋਊਗੀ ਜ਼ਰੂਰ ਗੱਲ, ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਕੌਣ ਆ?
ਜੀ।
ਜਿਹਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇਹਨਾਂ ਨੇ ਮੈਂਬਰ ਬਣਾਇਆ ਔਰ ਉਹਨੂੰ ਐਗਜ਼ੈਕਟਿਵ ਦਾ ਮੈਂਬਰ ਬਣਾਇਆ, ਉਹਨੂੰ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਬਣਾਇਆ।
ਜੀ। ਜੀ।
ਜਦੋਂ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਸੀਗਾ ਸ਼੍ਰੋਮਣੀ ਅਕਾਲੀ ਦਲ ਅੰਦਰ, ਉਹ ਉਦੋਂ ਤੱਕ ਉਹ ਜਿਹੜਾ ਸੀ ਸਿੱਖ ਸੀਗਾ ਔਰ ਉਹ ਕਬਜ਼ਾ ਨਹੀਂ ਸੀਗਾ, ਸੇਵਾ ਸੀਗੀ। ਜਦੋਂ ਉਹ ਆਪ ਪ੍ਰਧਾਨ ਬਣ ਗਿਆ, ਹੁਣ ਇਹ ਕਬਜ਼ਾ ਹੋ ਗਿਆ।
ਉਹ ਸੇਵਾਦਾਰ ਸੀ। ਜੀ।
ਸਾਡੇ ਗੁਰਦੁਆਰਿਆਂ ਤੇ ਇੱਕ ਨਵੀਂ ਗੱਲ ਆ ਗਈ, ਸਾਡੇ ਬਈ ਤੁਹਾਡੇ ਨਹੀਂ ਹੈਗੇ, ਇਹ ਗੁਰਦੁਆਰੇ ਸਾਹਿਬ ਨੇ, ਇਹ ਸਿੱਖਾਂ ਦੇ ਨੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਇੱਥੇ ਪ੍ਰਕਾਸ਼ ਆ। ਆਪਾਂ ਕੁਝ ਸੋਚਣ ਤੋਂ ਬਿਨਾਂ ਹਰ ਸਿੱਖ ਨੂੰ ਇੱਕੋ ਹੀ ਗੱਲ ਕਹੀ ਜਾਂਦੇ, ਤਾਂ ਹੀ ਤਾਂ ਸਿੱਖ ਨੂੰ ਛੱਡ ਛੱਡ ਭੱਜਦੇ ਪਏ ਨੇ। ਤੁਸੀਂ ਦੱਸੋ ਨਾ, ਵਰਨਾ ਸ਼੍ਰੋਮਣੀ ਅਕਾਲੀ ਦਲ ਹੋਵੇ, ਭਲਿੰਦਰ ਜੀ ਲੰਬੀਆਂ ਗੱਲਾਂ ਹੋ ਗਈਆਂ, ਪਰ ਤੁਸੀਂ ਇੱਥੇ ਜ਼ਰੂਰ ਤਵੱਜੋ ਦਿਓ।
ਜੀ ਜੀ ਜੀ।
ਜੇ ਤੁਸੀਂ ਆਪ ਇਸ ਕਮਿਊਨਿਟੀ ਤੋਂ ਜੇ, ਤੁਸੀਂ ਸਾਰੇ ਪੰਜਾਬੀ ਸਾਈਕੀ ਸਮਝਦੇ ਜੇ, ਤੁਸੀਂ ਸੋਚ ਕੇ ਦੇਖੋ ਸ਼੍ਰੋਮਣੀ ਅਕਾਲੀ ਦਲ ਵਰਗੀ ਪਾਰਟੀ ਹੋਵੇ, ਇਹਦੀ ਪਤਾ ਵੱਡਾ ਵਜੂਦ ਕੀ ਆ?
ਆਖਰੀ ਜੀ। ਜੀ ਜੀ ਜੀ
ਜਿਵੇਂ congress ਆ, congress ਲੋਕਾਂ ਦੇ ਬਲੱਡ 'ਚ ਕਿਉਂ ਗਈ ਹੋਈ ਆ? ਕਿਉਂਕਿ ਆਜ਼ਾਦੀ ਦੀ ਪਾਰਟੀ ਸੀ ਇਹ, ਕੋਈ ਇਲੈਕਸ਼ਨ।
ਜੀ।
ਇਸੇ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਗੁਰੂ ਧਾਮਾਂ ਦੇ ਵਾਸਤੇ ਪਾਰਟੀ ਬਣੀ ਸੀ। ਉਸ ਪਾਰਟੀ ਦਾ ਦੇਸ਼ ਦੇ ਅੰਦਰ ਵਜੂਦ ਹੀ ਨਾ ਰਹਿ ਜੇ ਕਿਤੇ। ਉਸ ਪਾਰਟੀ ਦੇ ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਦੇਸ਼ ਦੇ ਕਿਸੇ ਕੋਨੇ ਚਲੇ ਜਾਣ, ਉਹਨਾਂ ਨੂੰ ਏਅਰਪੋਰਟ ਤੇ ਇੱਕ ਬੰਦਾ ਰਿਸੀਵ ਕਰਨ ਨਹੀਂ ਆਊਗਾ।
ਹੂੰ
ਫਿਰ ਇਹ ਤੁਹਾਨੂੰ ਸਮਝਣਾ ਚਾਹੀਦਾ ਕਿ ਤੁਸੀਂ ਪਾਰਟੀ ਨੂੰ ਕਿਸ ਹਾਸ਼ੀਏ ਤੇ ਲਿਆ ਕੇ ਖੜਿਆ ਕਰ ਦਿੱਤਾ। ਸਿਰਫ ਇਸੇ ਕਰਕੇ ਜੇ ਤੁਹਾਡੇ ਨਾਲ ਨੇ ਤੇ ਫਿਰ ਠੀਕ ਨੇ, ਜੇ ਨਹੀਂ ਨੇ ਤਾਂ ਸਿੱਖ ਹੀ ਨਹੀਂ ਹੈਗੇ, ਫਿਰ ਤੁਹਾਨੂੰ ਸਿੱਖ ਕੌਣ ਮੂੰਹ ਲਾਊਗਾ?
ਜੀ। ਆਖਰੀ ਸਵਾਲ ਲੈਣਾ ਚਾਹਾਂਗਾ ਜੀ ਸ਼ਾਰਟ 'ਚ ਹੀ ਕਿ ਬਾਕੀ ਰਹਿੰਦੀ ਲਿਸਟ ਪੰਜਾਬ ਦੇ ਲੋਕ ਸਭਾ ਮੈਂਬਰਾਂ ਦੀ ਭਾਰਤੀ ਜਨਤਾ ਪਾਰਟੀ ਦੀ ਜਾਂ ਐਨਡੀਏ ਦੀ ਕਦੋਂ ਤੱਕ ਆਉਣ ਦੀ ਉਮੀਦ ਹੈ ਜੀ? ਹਾਲਾਂਕਿ ਚੋਣਾਂ ਬਹੁਤ ਦੂਰ ਨੇ ਪੰਜਾਬ ਦੀਆਂ।
ਦੇਖੋ, ਇਹ ਹੁਣ ਅਗਲੀ ਜਦੋਂ ਸੀਈਸੀ ਬੈਠੂਗੀ ਉਹਦੇ ਅੰਦਰ ਇਹ ਫੈਸਲਾ ਹੋਊਗਾ।
ਜੀ,
ਕੁਝ ਸੀਟਾਂ ਜਿਹਨੇ ਰਹਿ ਗਈਆਂ ਉੱਥੇ ਐਪਰੋਪ੍ਰੀਏਟ ਜਿਹੜੇ ਕੈਂਡੀਡੇਟ ਨੇ ਉਹਨਾਂ ਦੀ ਡਿਸਕਸ਼ਨ ਚੱਲਦੀ ਪਈ ਆ, ਮੰਥਨ ਚੱਲਦਾ ਪਿਆ, ਉਹਨਾਂ ਚੋਂ ਬੈਸਟ ਕੌਣ ਹੋ ਸਕਦਾ, ਉਹਦੇ ਤੇ ਸਰਵੇ ਚੱਲਦਾ ਪਿਆ।
ਜੀ।
ਸੋ ਪਾਰਟੀ ਬੜੀ ਗਹਿਰਾਈ ਨਾਲ, ਤੁਸੀਂ ਦੇਖੋ ਜਿਹੜੇ ਹੁਣ ਵੀ ਟਿਕਟਾਂ ਦਿੱਤੀਆਂ ਨੇ, ਇਹ ਬਹੁਤ ਵੱਡੀ ਗੱਲ ਆ। bjp ਦੀਆਂ 4 ਸਿਟਿੰਗ ਮੈਂਬਰ ਪਾਰਲੀਮੈਂਟ ਨੇ, 4।
ਜੀ।
ਸਰਦਾਰ ਸਾਹਿਬ, ਅਜੇ ਅਕਾਲੀ ਦਲ ਵਰਗੀ ਪਾਰਟੀ ਕੋਲ, ਆਮ ਆਦਮੀ ਪਾਰਟੀ ਕੋਲ ਨਹੀਂ।
ਜੀ, ਭਾਵੇਂ congress ਚੋਂ ਆਏ ਨੇ। ਜੀ ਜੀ
ਮੈਂ ਕਹਿੰਦਾ ਭਾਜੀ ਸਾਡੀ ਪਾਰਟੀ ਦਾ ਤਾਂ ਵਜੂਦ ਸੀਗਾ ਹੀ ਨਹੀਂ, ਤੁਸੀਂ ਮੇਰੀ ਗੱਲ ਸਮਝੋ।
ਜੀ ਜੀ ਆ, ਕਿਉਂਕਿ ਸੁਸ਼ੀਲ ਕੁਮਾਰ ਰਿੰਕੂ congress ਦੇ ਸਿਟਿੰਗ ਐਮਪੀ ਸੀਗੇ, ਪ੍ਰਨੀਤ ਕੌਰ ਸਿਟਿੰਗ ਐਮਪੀ ਸੀ।
ਨਹੀਂ, ਪਰ ਇੱਕ ਗੱਲ ਤੁਸੀਂ ਬੜੀ ਮੋਟੀ ਜਿਹੀ ਗੱਲ ਆ, ਇੱਕ ਗੱਲ ਸਮਝਣ ਦੀ ਜਿਹੜੀ ਗੱਲ ਆ ਨਾ, ਕਿਸੇ ਪਾਰਟੀ ਚੋਂ ਆਏ, ਉਹ ਆਮ ਆਦਮੀ ਪਾਰਟੀ ਚੋਂ ਕਿੱਥੋਂ ਗਏ ਸੀਗੇ?
ਜੀ ਜੀ ਜੀ।
ਆਮ ਆਦਮੀ ਪਾਰਟੀ ਚ ਕਿੱਥੋਂ ਗਏ ਸੀ?
congress ਚੋਂ ਆਮ ਆਦਮੀ ਪਾਰਟੀ ਚ ਆਏ ਜੀ।
ਭਗਵੰਤ ਮਾਨ ਜੀ ਕਿੱਥੋਂ ਗਏ ਸੀਗੇ?
ਉਹ ਪੀਪੀਪੀ ਚੋਂ ਆਏ ਜੀ।
ਪੀਪੀ ਚੋਂ ਗਏ ਸੀਗੇ। ਚੀਮਾ ਸਾਹਿਬ ਕਿੱਥੋਂ ਗਏ ਸੀਗੇ?
ਹਰਪਾਲ ਚੀਮਾ ਦੀ ਗੱਲ ਕਰ ਰਹੇ ਹੋ?
ਜੀ ਜੀ।
ਜੀ, ਇਹ ਜਿੱਥੋਂ ਤੱਕ ਮੇਰੀ ਜਾਣਕਾਰੀ ਹੈ ਸ਼ਾਇਦ ਇਹ congress ਚੋਂ ਆਏ ਨੇ ਜੀ।
ਮਤਲਬ ਤੁਸੀਂ ਅਰੋੜਾ ਸਾਹਿਬ ਕਿੱਥੋਂ ਆਏ ਸੀਗੇ?
congress ਚੋਂ ਆਏ ਨੇ ਜੀ ਉਦੋਂ।
ਤੁਸੀਂ ਮੈਨੂੰ ਨਾਮ ਤੇ ਲੈ ਕੇ ਦੱਸੋ, ਇਹਨਾਂ ਦੇ ਇੱਕ ਮਿਨਿਸਟਰ ਨਾਮ ਲੈ ਕੇ ਦੇ ਦਿਓ। ਮੈਂ ਤੁਹਾਨੂੰ ਇੱਕ ਰੀਜ਼ਨ ਕਿਉਂ ਕਹਿ ਰਿਹਾ ਹਾਂ, ਦੇਖੋ ਜਦੋਂ ਆਮ ਲੋਕਾਂ ਨੂੰ ਲੱਗਾ ਕਿ ਯਾਰ ਆਮ ਆਦਮੀ ਪਾਰਟੀ ਆਉਂਦੀ ਪਈ ਆ, ਨਹੀਂ ਕਿਸੇ ਨੂੰ ਵਿਕਲਪ, ਲੋਕ ਛੱਡ ਛੱਡ ਆਮ ਆਦਮੀ ਪਾਰਟੀ ਨਾਲ ਚਲੇ ਗਏ।
ਜੀ
ਅੱਧੇ ਅੱਧੇ ਐਮਐਲਏ ਅਕਾਲੀ ਦਲ ਤੋਂ ਗਏ ਹੋਏ ਨੇ, ਅੱਧੇ congress ਤੋਂ ਗਏ ਹੋਏ ਨੇ, 2-3 bjp ਤੋਂ ਗਏ ਨੇ।
ਜੀ।
ਠੀਕ ਹੈ। ਹੁਣ ਜਦੋਂ ਲੋਕਾਂ ਨੂੰ ਲੱਗਣ ਲੱਗ ਪਿਆ ਕਿ ਯਾਰ ਇਹ ਸਾਰੀ ਪਾਰਟੀ ਫੇਲ ਹੋ ਗਈ ਹੈ, ਨਹੀਂ ਆ ਸਕਦੀ ਦੁਬਾਰਾ, ਤੇ ਕੌਣ ਆਊਗਾ? bjp ਆਊਗੀ। ਲੋਕ ਭੱਜ ਭੱਜ ਕੇ bjp ਨਾਲ ਆਉਣ ਲੱਗ ਪਏ।
ਜੀ
ਇਹ ਕੁਦਰਤੀ, ਇਹਦੇ ਅੰਦਰ ਕੋਈ ਰਾਕੇਟ ਸਾਇੰਸ ਨਹੀਂ ਹੈਗੀ,
ਜੀ।
ਕੋਈ ਰਾਕੇਟ ਸਾਇੰਸ ਨਹੀਂ ਹੈਗੀ। ਹਰਿਆਣਾ ਛੱਡ ਛੱਡ ਕੇ ਕਿਉਂ ਆਏ? ਲੋਕਾਂ ਨੂੰ ਲੱਗਾ bjp ਆਉਂਦੀ ਪਈ ਆ। ਮਹਾਰਾਸ਼ਟਰ ਛੱਡ ਛੱਡ ਕਿਉਂ ਆਉਂਦੇ ਪਏ? ਲੋਕਾਂ ਨੂੰ ਲੱਗਦਾ ਪਿਆ bjp ਆਉਂਦੀ ਪਈ, ਆ ਗਈ ਦੁਬਾਰਾ।
ਜੀ।
ਤੁਸੀਂ ਦੇਖੋ ਹਰਿਆਣੇ ਅੰਦਰ ਇੱਕ ਐਮਐਲਏ ਨਹੀਂ ਸੀਗਾ ਪਾਰਟੀ ਦਾ, ਕੋਈ ਕਾਡਰ ਹੀ ਨਹੀਂ ਸੀ, ਦੂਜੀ ਨਾਲ ਸਰਕਾਰ ਬਣ ਗਈ ਆ। ਯੂਪੀ ਅੰਦਰ 25 ਸਾਲ ਬਾਅਦ ਸਰਕਾਰ ਬਣੀ ਹੈ, 5 ਐਮਐਲਏ ਬਣਦੇ ਸੀ, 4 ਬਣਦੇ ਸੀ, 8 ਬਣਦੇ ਸੀ, ਸਾਰੇ ਆ ਗਏ।
ਜੀ
ਜਿੰਨੇ ਸਮਾਜਵਾਦੀ ਪਾਰਟੀ ਦੇ ਸੀ, ਜਿੰਨੇ ਮਾਇਆਵਤੀ ਜੀ ਦੀ ਪਾਰਟੀ ਦੇ ਸੀ, ਸਾਰੇ ਛੱਡ ਛੱਡ ਆ ਗਏ। ਤੇ ਪਾਰਟੀ ਲੀਡਰਸ਼ਿਪ ਡਿਵੈਲਪ ਕਰਦੀ ਆ ਨਾ, ਜਦੋਂ ਪਾਰਟੀ ਜ਼ਰੂਰ ਦੇਖਦੀ ਆ ਕਿ ਜਿਹੜਾ 10 ਸਾਲ ਦਾ, 15 ਸਾਲ ਦਾ, 20 ਸਾਲ ਦਾ ਡਿਵੈਲਪ ਲੀਡਰ ਆ ਜੀ ਅੱਜ ਸਾਡੇ ਲਈ ਇੱਕ ਐਸੈਟ ਬਣੂਗਾ, ਤੇ ਪਾਰਟੀ ਡੈਫੀਨੇਟਲੀ ਉਹਨੂੰ ਲੈਣਾ ਚਾਹੀਦੀ। ਇਹਦੇ ਅੰਦਰ ਕੋਈ ਗਲਤ ਗੱਲ ਨਹੀਂ, ਕੋਈ ਵੀ ਪਾਰਟੀ ਲੈਣਾ ਚਾਹੁੰਦੀ ਹੈ।
ਜੀ। ਮੈਂ ਇੱਕ ਸਿੱਧਾ ਸਵਾਲ ਜਾਂਦੇ ਜਾਂਦੇ ਕਰ ਲਾਂਦਾ ਕਿ ਮਨਜਿੰਦਰ ਸਿੰਘ ਸਿਰਸਾ ਜੋ ਅਬ ਕੀ ਬਾਰ 400 ਪਾਰ ਕਹਿ ਰਹੇ ਆ, ਉਹ 400 ਐਮਪੀਆਂ ਚ ਹੋਣਗੇ, ਤੁਸੀਂ ਚੋਣ ਲੜਨ ਜਾ ਰਹੇ ਹੋ?
ਨਹੀਂ ਜੀ, ਮੈਂ ਤੇ ਪਾਰਟੀ ਨੇ ਪਹਿਲੇ ਆਫਿਸਰ ਬਣਾ ਰੱਖਿਆ।
ਜੀ
ਮੈਨੂੰ ਤੇ ਮੇਰੇ ਕੰਮ ਮੇਰੇ ਜ਼ਿੰਮੇ ਤੋਂ ਲੜਾਉਣ ਦਾ ਕੰਮ ਦਿੱਤਾ ਹੋਇਆ ਦੇਸ਼ ਭਰ ਦੇ ਅੰਦਰ।
ਜੀ।
ਸੋ ਇਸ ਕਰਕੇ ਮੈਂ ਤਾਂ ਸੰਗਠਨ ਦਾ ਹੀ ਕੰਮ ਕਰ ਰਿਹਾ, ਜੋ ਮੈਨੂੰ ਸੰਗਠਨ ਦਾ ਕੰਮ ਮਿਲਿਆ, ਮੈਂ ਤੇ ਪਾਰਟੀ ਦਾ ਕੰਮ ਕਰ ਰਿਹਾ।
ਜੀ, ਬਹੁਤ ਸ਼ੁਕਰੀਆ ਜੀ Dainik Savera ਨੂੰ ਸਮਾਂ ਦੇਣ ਵਾਸਤੇ ਸਿਰਸਾ ਸਾਹਿਬ, ਬਹੁਤ ਸ਼ੁਕਰੀਆ ਜੀ।
ਧੰਨਵਾਦ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।